ਬੀਤੇ ਦਿਨੀਂ ਇੱਕ ਬਜ਼ੁਰਗ ਮਾਤਾ ਜੀ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਵਿੱਚ ਮਾਤਾ ਜੀ ਆਪਣੀ ਕਣਕ ਸੜ ਜਾਣ ਕਾਰਨ ਰੋ ਰਹੇ ਸਨ। ਪੰਜਾਬ ਪੁਲਿਸ ਵਾਲੇ ਵੀਰ ਸੁਖਵਿੰਦਰ ਸਿੰਘ ਤੱਕ ਜਦ ਇਹ ਵੀਡੀਓ ਪੁੱਜਾ ਤਾਂ ਉਹਨਾਂ ਨੇ ਪੁੱਛ ਪੜਤਾਲ ਕਰਕੇ ਇਸ ਬਜ਼ੁਰਗ ਮਾਤਾ ਦਾ ਐਡਰੈਸ ਪਤਾ ਕੀਤਾ। ਇਹ ਮਾਤਾ ਜੀ ਸੁਲਤਾਨਪੁਰ ਲੋਧੀ ਨਜ਼ਦੀਕੀ ਪਿੰਡ ਦੀਪੇਵਾਲ ਦੇ ਨੇ। ਵੀਰ ਸੁਖਵਿੰਦਰ ਸਿੰਘ ਵੱਖ-ਵੱਖ ਸੇਵਾਦਾਰਾਂ ਵੱਲੋਂ ਭੇਜੀ ਮਾਲੀ ਮਦਦ ਲੈ ਕੇ ਅੱਜ ਮਾਤਾ ਜੀ ਦੇ ਘਰ ਪੁੱਜੇ।
ਤੇ ਉਹ ਸਾਰੀ ਸੜ ਗਈ। ਤੇ ਮਾਤਾ ਜੀ ਪਰ ਦੇਖੇ ਸੀ ਨਾ ਪਰਸੋਂ ਵੀਡੀਓ 'ਚ ਰੋਂਦੇ ਪਏ, ਪਰ ਰੋਣ ਦੇਣਾ ਮਾਤਾ ਨੂੰ, ਮੈਂ ਕਿਹਾ ਰੋਣਾ ਨਹੀਂ ਚੰਗਾ, ਠੀਕ ਹੈ ਨਾ?
ਨਹੀਂ, ਹੁਣ ਨਹੀਂ ਰੋਂਦੇ, ਹੁਣ ਨਹੀਂ ਰੋਂਦਾ।
ਹਾਂ, ਰੋਣਾ ਨਹੀਂ। ਤੇ ਆਪਾਂ ਇੱਥੇ ਆਏ ਆ, ਇਹ ਵੀਰ ਜੀ ਕੱਲ੍ਹ ਵੀ ਸਾਡੇ ਨਾਲ ਗਏ ਸੀਗੇ, ਸਰਦਾਰ ਬੰਤ ਸਿੰਘ ਬਰਾੜਾ ਭੇਜੇ ਸੀ ਇਹਨਾਂ ਨੂੰ, ਕਾਫੀ ਜ਼ਿਆਦਾ ਮਦਦ ਕੀਤੀ। ਕੱਲ੍ਹ 85,000 ਰੁਪਏ ਦੇ ਕੇ ਆਏ ਸੀ ਆਪਾਂ ਮੁਕਤਸਰ ਏਰੀਏ 'ਚ ਵੀਰ ਜੀ ਹੁਣੀ। ਔਰ ਅੱਜ ਜਿਹੜਾ 25,000 ਰੁਪਈਆ ਦਾ ਵੀਰ ਜੀ ਹੁਣਾਂ ਵੱਲੋਂ ਆ। ਔਰ ਇੱਕ ਮੇਰੇ ਸੱਜਣ ਨੇ 25,000 ਰੁਪਈਆ ਉਹਨਾਂ ਭੇਜਿਆ ਜਲੰਧਰ ਤੋਂ, ਉਹ ਕਹਿੰਦੇ ਨਾਮ ਮੇਰਾ ਨਾਂ ਲਿਓ। ਔਰ ਇੱਕ ਮੇਰਾ ਛੋਟਾ ਵੀਰ ਆ ਨਿਊਜ਼ੀਲੈਂਡ ਤੋਂ, ਉਹਨਾਂ 5,000, ਟੋਟਲ 55,000 ਰੁਪਈਆ। ਵੈਸੇ ਮਾਤਾ ਜੀ ਦਾ ਮੇਰੇ ਤੋਂ ਕਾਫੀ ਸੱਜਣ ਅਕਾਊਂਟ ਨੰਬਰ ਪੁੱਛ ਰਹੇ, ਹੁਣ ਮੈਂ ਅਕਾਊਂਟ ਨੰਬਰ ਤੁਹਾਨੂੰ ਦੇਵਾਂਗਾ, ਕਿਉਂ ਪਹਿਲਾਂ ਮੈਂ ਮਾਤਾ ਨੂੰ ਮਿਲਿਆ ਨਹੀਂ ਸੀ। ਠੀਕ ਆ ਦੋਸਤੋ, ਤੇ 55,000 ਰੁਪਈਆ ਸੀ ਮਾਤਾ ਨੂੰ, ਇਸ ਪਰਿਵਾਰ ਨੂੰ ਜਿਹੜਾ ਸੀ ਉਹ ਸਪੁਰਦ ਕਰਤਾ ਵਾ। ਔਰ ਇਹ ਚਾਹ ਚੁ ਪੀ ਕੇ ਜਾਵਾਂਗੇ ਮਾਤਾ ਨੂੰ। ਠੀਕ ਹੈ ਮਾਤਾ, ਚਾਹ ਪਿਆਓਗੇ ਨਾ?
ਪਿਆਵਾਂਗੇ, ਪਿਆਵਾਂਗੇ ਚਾਹ ਪਹਿਲਾਂ, ਚਾਹ ਪਹਿਲਾਂ।
ਹਾਂ, ਠੀਕ ਹੈ, ਠੀਕ ਹੈ ਦੋਸਤੋ, ਇਹ ਮਾਤਾ ਜੀ ਖੁਸ਼ ਨੇ ਪੂਰੇ ਹੁਣ। ਭਾਈ ਤੁਸੀਂ ਬੋਲ ਦਿਓ।
ਅਸੀਂ ਸਮਾਧ ਭਾਈ ਡਿਸਟ੍ਰਿਕਟ ਮੋਗਾ ਤੋਂ, ਜਦੋਂ ਸਾਨੂੰ ਪਤਾ ਲੱਗਾ ਵੀ ਮਾਤਾ ਜੀ ਦੇ ਕਣਕ ਦਾ ਨੁਕਸਾਨ ਹੋਇਆ ਹੈ, ਤਾਂ ਸਾਡੇ ਬ੍ਰਦਰ ਹਰਬੰਸ ਸਿੰਘ ਬਰਾੜ ਤੇ ਦਿਆਲ ਸਿੰਘ ਬਰਾੜ ਅਮਰੀਕਾ ਤੋਂ, ਤੇ ਉਹਨਾਂ ਨੇ ਸਾਨੂੰ ਮਾਤਾ ਜੀ ਵਾਸਤੇ 25,000 ਰੁਪਇਆ ਭੇਜਿਆ ਹੈ। ਤੇ ਅਸੀਂ ਆਪਦੇ ਜਿਹੜੀ ਨੇਕ ਕਮਾਈ ਹੈ ਦਸਵਾਂ ਦਸਾਂ ਦਾ, ਉਹ 'ਚੋਂ ਮਾਤਾ ਜੀ ਦੀ 25,000 ਰੁਪਇਆ ਮਦਦ ਕਰਕੇ ਜਾਵਾਂਗੇ। ਹੋਰ ਵੀ ਵੀਰਾਂ ਨੂੰ ਬੇਨਤੀ ਹੈ ਵੀ ਜੇ ਕਿਤੇ ਵੀ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਜ਼ਿਮੀਂਦਾਰ ਦੀ ਹਾਲਤ ਮਾੜੀ ਹੈ, ਤੇ ਉੱਥੇ ਜ਼ਰੂਰ ਕਿਸਾਨ ਦੀ ਮਦਦ ਕਰੀ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।